ਅਸਲੇ ਦਾ ਲਾਇਸੈਂਸ ਬੜੇ ਆਰਾਮ ਦੇ ਨਾਲ ਬਣਾਇਆ ਜਾ ਸਕਦਾ। ਹੁਣ ਇਸ ਉੱਤੇ cm bhagwant mann ਨੇ ਆਪ ਮੋਹਰ ਲਾਈ ਹੈ। ਇਸ ਬਾਰੇ ਗੱਲ ਉਹਨਾਂ ਨੇ ਆਪ ਤਰਜੀਹਪੂਰਵਕ ਕਹੀ ਹੈ, ਐਕਸ਼ਨ ਕਰਨ ਨੂੰ ਕਿਹਾ ਹੈ। ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਬਾਰਾਂ ਬੋਰ ਦਾ ਲਾਇਸੈਂਸ ਵੀ ਬੜੇ ਆਰਾਮ ਦੇ ਨਾਲ ਬਣਾਇਆ ਜਾ ਸਕਦਾ ਹੈ। ਪਰ ਇੱਥੇ ਇਹ ਜਾਣ ਲੈਣਾ ਚਾਹੀਦਾ ਹੈ ਕਿ ਆਖਿਰ ਇਹ ਸਕੀਮ, ਇਹ ਕਾਨੂੰਨ ਕਿਹਨਾਂ ਤੱਕ ਸੀਮਿਤ ਹੈਗਾ ਆ? ਆਮ ਲੋਕਾਂ ਲਈ ਨਹੀਂ ਹੈ, ਸਗੋਂ ਕਿਸਾਨਾਂ ਦੇ ਲਈ ਸੀਮਿਤ ਹੈਗਾ ਆ। ਕਿਸਾਨ ਬਾਰ-ਬਾਰ ਮੰਗ ਕਰ ਰਹੇ ਸੀ ਕਿ ਜਿਹੜੇ ਅਵਾਰਾ ਪਸ਼ੂ ਉਹਨਾਂ ਦੇ ਖੇਤਾਂ ਦੇ ਵਿੱਚ ਵੜ ਜਾਂਦੇ ਨੇ, ਉਹਨਾਂ ਦੀਆਂ ਫਸਲਾਂ ਖਰਾਬ ਕਰ ਰਹੇ ਨੇ, ਜਿਹੜੇ ਜੰਗਲੀ ਜਾਨਵਰ ਉਹਨਾਂ ਦੇ ਪਸ਼ੂਆਂ ਨੂੰ ਖਰਾਬ ਕਰ ਰਹੇ ਨੇ, ਉਹਨਾਂ ਦੀਆਂ ਫਸਲਾਂ ਨੂੰ ਖਰਾਬ ਕਰ ਰਹੇ ਨੇ, ਉਹਨਾਂ ਦੇ ਲਈ ਬਾਰਾਂ ਬੋਰ ਬਹੁਤ ਜ਼ਰੂਰੀ ਹੈ। ਬਾਰਾਂ ਬੋਰ ਬੈਸਟ ਰਾਈਫਲ ਮੰਨੀ ਜਾਂਦੀ ਹੈ, ਬੈਸਟ ਵੈਪਨ ਮੰਨਿਆ ਜਾਂਦਾ ਆ ਸ਼ਿਕਾਰ ਕਰਨ ਦੇ ਵਾਸਤੇ। ਪਰ ਇਸ ਤੋਂ ਪਹਿਲਾਂ ਤਿੰਨ ਸੌ ਪੰਦਰਾਂ ਬੋਰ ਦੇ ਲਈ ਹੀ ਕਾਨੂੰਨ ਬਣਾਇਆ ਗਿਆ ਸੀ। ਤਿੰਨ ਸੌ ਪੰਦਰਾਂ ਬੋਰ ਜਿਹੜਾ ਹੈਗਾ ਆ ਉਹ ਇੱਕ ਕਿਲੋਮੀਟਰ ਤੱਕ ਉਸ ਦੀ ਰੇਂਜ ਮੰਨੀ ਜਾਂਦੀ ਹੈ। ਜਦੋਂ ਤਿੰਨ ਸੌ ਪੰਦਰਾਂ ਬੋਰ ਤੋਂ ਫਾਇਰ ਕੀਤਾ ਜਾਂਦਾ ਤੇ ਉਸ ਦੀ ਰੇਂਜ ਇੱਕ ਕਿਲੋਮੀਟਰ ਤੱਕ ਜਾਂਦੀ ਹੈ। ਯਾਨੀ ਕਿ ਜੇ ਕਿਸੇ ਅਵਾਰਾ ਪਸ਼ੂ ਦੇ ਉੱਤੇ, ਭਾਵੇਂ ਉਹ ਪਾਲਤੂ ਹੈ ਜਾਂ ਫਿਰ ਜੰਗਲੀ ਹੈ, ਉਸ ਦੇ ਉੱਤੇ ਜੇ ਤਿੰਨ ਸੌ ਪੰਦਰਾਂ ਬੋਰ ਨਾਲ ਫਾਇਰ ਕੀਤਾ ਜਾਂਦਾ ਸੀ ਤਾਂ ਉਹ ਗੋਲੀ ਉਸ ਪਸ਼ੂ ਨੂੰ ਲੰਘ ਕੇ ਜਾਂ ਉਸ ਦੇ ਸਾਈਡ ਤੋਂ ਲੰਘ ਕੇ ਸਿੱਧੀ ਕਿਸੇ ਹੋਰ ਜਾ ਕੇ ਲੱਗ ਸਕਦੀ ਸੀ। ਕਿਸਾਨਾਂ ਦਾ ਇਹ ਦਾਅਵਾ ਹੈ ਕਿ ਤਿੰਨ ਸੌ ਪੰਦਰਾਂ ਬੋਰ ਤੋਂ ਨਿਸ਼ਾਨਾ ਲਾਉਣਾ ਵੀ ਬਹੁਤ ਔਖਾ ਹੈ, ਜਦਕਿ ਬਾਰਾਂ ਬੋਰ ਤੋਂ ਨਿਸ਼ਾਨਾ ਆਰਾਮ ਨਾਲ ਲਾਇਆ ਜਾ ਸਕਦਾ ਆ ਔਰ ਆਰਾਮ ਦੇ ਨਾਲ ਸ਼ਿਕਾਰ ਕੀਤਾ ਜਾ ਸਕਦਾ ਆ। ਲਗਾਤਾਰ ਇਸ ਉੱਤੇ ਚਰਚਾਵਾਂ ਕੀਤੀਆਂ ਜਾ ਰਹੀਆਂ ਸੀ, ਪੁਰਾਣੀਆਂ ਸਰਕਾਰਾਂ ਕੋਲ ਇਹ ਮੁੱਦਾ ਚੱਕਿਆ ਜਾ ਰਿਹਾ ਸੀ, ਪਰ ਤਿੰਨ ਸੌ ਪੰਦਰਾਂ ਬੋਰ ਲਗਾਤਾਰ ਲਾਗੂ ਰੱਖਿਆ ਗਿਆ। ਇਹ ਇਦਾਂ ਹੀ ਨਹੀਂ ਸੀ, ਇਸ ਤੋਂ ਪਹਿਲਾਂ ਬਾਰਾਂ ਬੋਰ ਹੀ ਸੀ, ਪਰ ਕਿਸੇ ਨੇ ਸਰਕਾਰ ਦੇ ਕੋਲ ਜਾ ਕੇ ਇਹ ਤਜਵੀਜ਼ ਉਸ ਉਸ ਵੇਲੇ ਰੱਖੀ ਕਿ ਤਿੰਨ ਸੌ ਪੰਦਰਾਂ ਬੋਰ ਜ਼ਰੂਰ ਹੋਣਾ ਚਾਹੀਦਾ ਹੈ। ਬਾਰਾਂ ਬੋਰ ਦੇ ਨਾਲ ਜਾਨਵਰ ਮਰਦੇ ਨਹੀਂ, ਤੜਪਦੇ ਰਹਿੰਦੇ ਨੇ, ਕਈ ਵਾਰ ਧਿਆਨ ਨਹੀਂ ਜਾਂਦਾ ਤੇ ਜਾਨਵਰ ਉੱਥੇ ਹੀ ਤੜਪਦੇ ਰਹਿੰਦੇ ਨੇ, ਜਦਕਿ ਤਿੰਨ ਸੌ ਪੰਦਰਾਂ ਬੋਰ ਦੇ ਨਾਲ ਆਰਾਮ ਨਾਲ ਜਾਨਵਰ ਮਰ ਜਾਵੇਗਾ। ਇਹ ਤਜਵੀਜ਼ ਰੱਖੀ ਗਈ ਸੀ, ਜਿਸ ਤੋਂ ਬਾਅਦ ਇਹ ਕਾਨੂੰਨ ਕੱਢ ਦਿੱਤਾ ਗਿਆ। ਪਰ ਹੁਣ ਕਿਸਾਨਾਂ ਵੱਲੋਂ ਬਾਰ-ਬਾਰ ਇਹ ਮੰਗ ਚੁੱਕੀ ਜਾ ਰਹੀ ਸੀ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਭਾਵੇਂ ਹੁਣ ਉਹ aam aadmi party ਦੀ ਸਰਕਾਰ ਹੈ, ਇਹਨਾਂ ਦੇ ਕੋਲ ਮੰਗਾਂ ਰੱਖੀਆਂ ਗਈਆਂ ਸੀ ਔਰ ਆਖਿਰਕਾਰ aam aadmi party ਦੀ ਸਰਕਾਰ ਦੇ ਵਿੱਚ ਇਹ ਮੰਗ ਮੰਨ ਲਈ ਗਈ। ਕਿਸਾਨਾਂ ਦਾ ਸਾਫ਼ ਕਹਿਣਾ ਸੀਗਾ ਕਿ ਬਾਰਾਂ ਬੋਰ ਤੋਂ ਇੱਕ ਤਾਂ ਨਿਸ਼ਾਨਾ ਲਾਣਾ ਸੌਖਾ ਆ ਔਰ ਬਾਰਾਂ ਬੋਰ ਬਣਿਆ ਹੀ ਸ਼ਿਕਾਰ ਦੇ ਵਾਸਤੇ ਹੈਗਾ ਆ। ਕਿਸਾਨੀ ਨਾਲ ਸੰਬੰਧੀ ਸ਼ਿਕਾਰ ਕਰਨ ਵਾਸਤੇ ਬਾਰਾਂ ਬੋਰ ਹੋਣਾ ਬਹੁਤ ਜ਼ਰੂਰੀ ਹੈ। ਕਿਸਾਨਾਂ ਨੇ ਮੰਗ ਰੱਖੀ ਸੀ ਅਤੇ ਇਸ ਨੂੰ ਲੈ ਕੇ cm bhagwant mann ਨੇ ਤਰਜੀਹਪੂਰਵਕ ਹਾਮੀ ਭਰ ਦਿੱਤੀ ਹੈ ਔਰ ਕਿਹਾ ਹੈ ਕਿ ਬਾਰਾਂ ਬੋਰ ਦਾ ਲਾਇਸੈਂਸ ਕਿਸਾਨਾਂ ਦੇ ਵਾਸਤੇ ਆਰਾਮ ਨਾਲ ਬਣਾਇਆ ਜਾਵੇਗਾ। ਇਸ ਤੋਂ ਪਹਿਲਾਂ ਜਦੋਂ ਤਿੰਨ ਸੌ ਪੰਦਰਾਂ ਬੋਰ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ, ਉਸ ਵੇਲੇ ਇਹ ਵੀ ਕਾਨੂੰਨ ਸੀਗਾ ਕਿ ਤਿੰਨ ਸੌ ਪੰਦਰਾਂ ਬੋਰ ਦੇ ਨਾਲ ਫਾਇਰ ਕਰਨ ਤੋਂ ਬਾਅਦ ਉਸ ਜਾਨਵਰ ਦਾ ਪੋਸਟਮਾਰਟਮ ਕਰਵਾਉਣਾ ਜ਼ਰੂਰੀ ਹੈ ਔਰ ਉਸ ਦੀ ਰਿਪੋਰਟ ਸਰਕਾਰ ਨੂੰ ਦੇਣੀ ਜ਼ਰੂਰੀ ਹੈ, ਜਿਸ ਦੇ ਵਿੱਚ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ ਸੀ। ਪਰ ਕਿਸਾਨਾਂ ਮੁਤਾਬਕ ਹੁਣ cm bhagwant mann ਇਸ ਉੱਤੇ ਮੰਨ ਗਏ ਨੇ ਕਿ ਬਾਰਾਂ ਬੋਰ ਦੇ ਨਾਲ ਸ਼ਿਕਾਰ ਕਰਨ ਤੋਂ ਬਾਅਦ ਪੋਸਟਮਾਰਟਮ ਜਿਹੜਾ ਉਹ ਨਹੀਂ ਕਰਵਾਉਣਾ ਪਵੇਗਾ ਔਰ ਰਿਪੋਰਟ ਜਿਹੜੀ ਨਹੀਂ ਸੌਂਪਣੀ ਪਵੇਗੀ। ਖੈਰ, ਇਸ ਮਾਮਲੇ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਖੁਸ਼ੀ ਹੈ ਔਰ ਬਾਰਾਂ ਬੋਰ ਦਾ ਲਾਇਸੈਂਸ ਬਣਾਉਣ ਨੂੰ ਲੈ ਕੇ ਵੀ cm bhagwant mann ਜਿਹੜੇ ਮੰਨ ਗਏ ਨੇ, ਕਿਸਾਨਾਂ ਦਾ ਦਾਅਵਾ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਕਿਸਾਨਾਂ ਨੂੰ ਇਸ ਮੁਤਲਕ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਪਰ ਅਜੇ ਤੱਕ ਕਿਸਾਨ ਸੁੱਖ ਨਜ਼ਰ ਸੁਖੀ ਨਜ਼ਰ ਆ ਰਹੇ ਨੇ। ਉਹ ਇਸ ਕਰਕੇ ਕਿਉਂਕਿ ਜਿਹੜੇ ਜੰਗਲੀ ਜਾਨਵਰ ਉਹਨਾਂ ਦੀਆਂ ਫਸਲਾਂ ਜਾਂ ਉਹਨਾਂ ਦੇ ਪਸ਼ੂ ਖਰਾਬ ਕਰ ਰਹੇ ਸੀ, ਉਹਨਾਂ ਨਾਲ ਹੁਣ ਕਿਸਾਨ ਸਹੀ ਤਰੀਕੇ ਨਾਲ ਨਿਪਟ ਸਕਣਗੇ ਔਰ ਨਾਲ ਦੀ ਨਾਲ ਉਹਨਾਂ ਦਾ ਸ਼ਿਕਾਰ ਕੀਤਾ ਜਾ ਸਕੇਗਾ। ਉਹਨਾਂ ਨੂੰ ਆਪਣੀਆਂ ਫਸਲਾਂ ਤੋਂ ਅਤੇ ਆਪਣੇ ਜਾਨਵਰਾਂ ਤੋਂ, ਪਾਲਤੂ ਜਾਨਵਰਾਂ ਤੋਂ ਦੂਰ ਰੱਖਿਆ ਜਾ ਸਕੇਗਾ। ਪਾਲਤੂ ਜਾਨਵਰਾਂ ਤੋਂ ਇੱਥੇ ਇਹ ਵੀ ਦੱਸ ਦਿੱਤਾ ਜਾਵੇ ਕਿ ਇਸ ਮੀਟਿੰਗ ਦੇ ਵਿੱਚ ਬਕੌਲ ਕਿਸਾਨ ਹੋਰ ਵੀ ਐਲਾਨ ਕੀਤੇ ਗਏ ਨੇ। cm bhagwant mann ਨੇ ਸਾਫ਼ ਤੌਰ ਦੇ ਉੱਤੇ ਕਿਹਾ ਆ ਇਸ ਮੀਟਿੰਗ ਦੇ ਵਿੱਚ, ਜਿਸ ਤਰ੍ਹਾਂ ਕਿ ਕਿਸਾਨਾਂ ਦਾ ਦੱਸਣਾ ਸੀਗਾ ਕਿ ਜੇ ਕਿਸੇ ਕੋਲ ਪਾਲਤੂ ਜਾਨਵਰ ਵੀ ਹੈਗਾ, ਭਾਵੇਂ ਉਹ ਮੱਝਾਂ ਗਾਵਾਂ ਨੇ ਜਾਂ ਫਿਰ ਕੁੱਤੇ ਨੇ, ਲੋਕਾਂ ਨੂੰ ਕੁੱਤੇ ਰੱਖਣ ਦਾ ਵੀ ਬਹੁਤ ਸ਼ੌਂਕ ਹੈ, ਜੇ ਉਹ ਬਿਨਾਂ ਸੰਗਲੀ ਜਾਂ ਰੱਸੀ ਤੋਂ ਬਾਹਰ ਲਿਆਂਦਾ ਗਿਆ, ਘਰ ਤੋਂ ਬਾਹਰ ਜਾਂ ਆਪਣੇ ਆਪਣੀ ਪ੍ਰਾਪਰਟੀ ਤੋਂ ਬਾਹਰ ਲਿਆਂਦਾ ਗਿਆ, ਆਮ ਲੋਕਾਂ ਦੇ ਵਿੱਚ ਲਿਆਂਦਾ ਗਿਆ, ਤੇ ਉਸ ਦੇ ਬਾਰੇ 'ਚ ਚਲਾਨ ਕੱਟਿਆ ਜਾਵੇਗਾ, ਯਾਨੀ ਕਿ ਚਲਾਨ ਪੁਰਜ਼ੋਰ ਤਰੀਕੇ ਨਾਲ ਕੀਤਾ ਜਾਵੇਗਾ ਉਸ ਵਿਅਕਤੀ ਦਾ ਜਿਸ ਦਾ ਉਹ ਜਾਨਵਰ ਹੋਵੇਗਾ। ਇਸ ਵਾਸਤੇ ਇਹ ਕੁਝ ਗੱਲਾਂ ਨੇ ਜੋ ਧਿਆਨ ਰੱਖਣ ਵਾਲੀਆਂ ਨੇ, ਖਾਸ ਕਰਕੇ ਕਿਸਾਨਾਂ ਵਾਸਤੇ ਔਰ ਦੂਜੇ ਪਾਸੇ ਪਾਲਤੂ ਜਾਨਵਰਾਂ ਦੇ ਪਾਲਕਾਂ ਵਾਸਤੇ। ਦੂਜੇ ਪਾਸੇ ਬਾਰਾਂ ਬੋਰ ਤਿੰਨ ਸੌ ਪੰਦਰਾਂ ਬੋਰ ਨੂੰ ਛੱਡ ਕੇ ਦੁਬਾਰਾ cm bhagwant mann ਵੱਲੋਂ ਲਗਾ ਦਿੱਤੀ ਗਈ ਹੈ ਔਰ ਬਾਰਾਂ ਬੋਰ ਦਾ ਇਸਤੇਮਾਲ ਕਿਸਾਨਾਂ ਨੂੰ ਤਰਜੀਹਪੂਰਵਕ ਕਰਨ ਲਈ ਕਹਿ ਦਿੱਤਾ ਗਿਆ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਨੂੰ ਦੱਸਦੇ ਰਵਾਂਗੇ, ਪਰ ਫਿਲਹਾਲ ਕਿਸਾਨ ਖੁਸ਼ ਨੇ, cm bhagwant mann ਨੇ ਖੁੱਲੇ ਗੱਫੇ ਜਿਹੜੇ ਵੰਡੇ ਨੇ।
Subscribe to One India channel and never miss an update.